ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਦੋਸਤੋ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੈ ਤਾਂ ਕੰਟੈਕਟ ਨੰਬਰ 8427595211। ਅੱਜ ਦੀ ਵੀਡੀਓ ਪਿੰਡ ਦੋਸਤੋ ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦਾ, ਜ਼ਿਲ੍ਹਾ ਮੋਗਾ ਪੈਂਦਾ। ਬਾਈ ਤਰਲੋਚਨ ਦੇ ਘਰ ਖੜੇ ਆ ਦੋਸਤੋ। ਅੱਗੇ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਬਾਈ ਦੇ ਘਰੋਂ ਆਪਾਂ ਤੁਹਾਡੇ ਤੱਕ ਪਹੁੰਚਾਈਆਂ ਬਣਾ ਕੇ, ਤੇ ਅੱਜ ਬਾਈ ਕੋਲ ਦੋ ਨਗ ਸੇਲ ਆ। ਇੱਕ ਆ ਜੋ ਸਾਹਮਣੇ ਸਕਰੀਨ ਤੇ ਵੈੜ ਦਿਖਾਈ ਦਿੰਦੀ ਆ, ਇੱਕ ਇੱਧਰ ਵੱਛੀ ਆ ਦੋਸਤੋ। ਲੈਣੇ ਆ ਡਿਟੇਲ, ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਆਜੋ ਤੁਸੀਂ।
ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਵੀਰੇ?
ਠੀਕ ਠਾਕ, ਵਧੀਆ ਜੀ।
ਕਿਵੇਂ ਕੰਮ ਕਾਰ?
ਵਧੀਆ ਜੀ, ਚੱਲੀ ਜਾਂਦਾ।
ਵਧੀਆ ਚਾਹੀਦਾ। ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਐਡਰੈਸ ਆ ਜਿਹੜਾ ਘਰ ਦਾ ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਪਿੰਡ ਦੀਦਾਰ ਸਿੰਘ ਵਾਲਾ ਜੀ।
ਜੀ।
ਜ਼ਿਲ੍ਹਾ ਮੋਗਾ ਜੀ।
ਜੀ।
ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਘਰ ਕਿੱਥੇ ਹੈ ਵੀਰੇ ਆਪਣਾ?
ਘਰ ਜੀ ਰੌਂਤੇ ਨੂੰ, ਰੌਂਤੇ ਜਦੋਂ ਆਉਂਦੇ ਸਾਹਮਣੇ ਘਰ ਆ ਜੀ ਆਪਣਾ।
ਠੀਕ ਹੈ ਵੀਰੇ, ਤੇ ਮੋਬਾਈਲ ਨੰਬਰ ਵੀ ਬੋਲ ਦਿਓ।
8437630234 ਜੀ।
ਇੱਕ ਵਾਰੀ ਦੁਬਾਰਾ ਫਿਰ ਬੋਲ ਦਿਓ।
8437630234।
ਠੀਕ ਹੈ, ਦੋ ਨਗ ਵੀਰੇ ਸੇਲ ਅੱਜ?
ਦੋ ਨਗ ਜੀ।
ਤੇ ਕੀ ਡਿਟੇਲ ਆ ਵੈੜ ਦੀ ਵੀਰੇ, ਡਿਟੇਲ ਦਿਓ ਪਹਿਲਾਂ ਤਾਂ।
ਵੈੜ ਜੀ ਦੂਜਾ ਸੂਆ ਸੂੰਦੀ ਆ ਇਹ।
ਠੀਕ ਹੈ ਵੀਰੇ।
ਤੇ ਪਹਿਲੇ ਸੂਏ ਦਿੱਤਾ ਸੀ ਇਹਨੇ 14-15 ਲੀਟਰ ਦੁੱਧ।
ਠੀਕ ਹੈ ਵੀਰੇ।
ਐਤਕੀ ਜਾਣੀ ਦੀ ਹੈਗੀ ਆ ਉਮੀਦ 17-18 ਲੀਟਰ ਦੀ।
ਹੈਗੀ ਆ, ਠੀਕ ਹੈ ਵੀਰੇ। ਤੇ ਕਿਹੜੀ ਨਸਲ ਚ ਆ ਜਾਂਦੀ ਹੈ, ਕ੍ਰਾਸ ਚ ਆ ਜਾਂਦੀ ਜਾਂ?
ਇਹ ਏਰ ਸ਼ੇਰ ਚੋਂ ਜੀ।
ਆ ਯਾਰ ਸਰ ਕ੍ਰਾਸ ਨਾ।
ਹਾਂਜੀ।
ਠੀਕ ਆ ਦੋਸਤੋ, ਪਹਿਲਾਂ ਤਾਂ ਆਪਾਂ ਨੇੜ ਤੋਂ ਦਿਖਾ ਦਈਏ ਤੁਹਾਨੂੰ ਜੋ ਇਹਦਾ ਚਿਹਰਾ ਕੁਆਲਿਟੀ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਥਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਦੋਸਤੋ, ਚੰਗੇ ਆ। ਆ ਦੇਖ ਸਕਦੇ ਹੋ ਵਿੱਥੀ ਤੇ ਥਣ ਲੱਗਿਆ, ਸਮੀ ਪਲੀ ਵੈੜ ਚੰਗੀ ਆ ਦੋਸਤੋ।
ਠੰਡੀ ਠੰਡੀ ਹੈ, ਸੀਲ ਠੰਡੀ ਹੈ।
ਤੇ ਸੀਲ ਲੱਗਿਆ ਵੀਰੇ?
ਹਾਂਜੀ ਹਾਂ।
ਥਣਾ ਥੁਣਾ ਪਾਸ?
ਹਾਂਜੀ ਹਾਂਜੀ।
ਪਾਸ ਆ ਥਣਾ ਪੱਖੋਂ?
ਹਾਂਜੀ ਹਾਂਜੀ।
ਡਨ ਆ, ਵਧੀਆ, ਓਕੇ ਆ।
ਲੈ ਜਾਓ ਹਜੇ 5-6 ਦਿਨ।
ਓਕੇ, ਅਜੇ ਕੱਚੀ ਆ, 5-6 ਦਿਨ ਦੋਸਤੋ ਬਾਈ ਕਹਿੰਦਾ ਲੈ ਜਾਊਗੀ। ਤੇ ਦੁੱਧ ਵਗੈਰਾ ਤੁਹਾਨੂੰ ਦੱਸ ਦਿੱਤਾ ਬਾਈ ਨੇ, ਥਣਾਂ ਦੀ ਓਕੇ ਆ, ਪਾਸ ਆ। ਤੇ ਬਾਕੀ ਤੋਰਾ ਦਿਖਾ ਦਿਓ ਵੀਰੇ ਇੱਧਰ ਨੂੰ। ਆ ਚੈੱਕ ਕਰ ਸਕਦੇ ਦੋਸਤੋ, ਵੈੜ ਹਜੇ ਸੌਖੀ ਆ। ਚਲੋ ਕੋਈ ਨਹੀਂ, ਕੋਈ ਨਹੀਂ, ਲੈ ਚਲੋ ਇੱਧਰ। ਆ ਦੇਖ ਲਓ, ਕਰਮ ਵਾਲੀ ਹਜੇ 5-6 ਦਿਨਾਂ ਤੱਕ ਦਾ ਲੇਵੇ ਦੀ ਬਣਤਰ ਬਹੁਤ ਟੌਪ ਨਾਲ ਤਿਆਰ ਕਰ ਲੈਣੀ ਦੋਸਤੋ।
ਆ ਇੱਧਰ।
ਰੋਕੀ ਵੀਰੇ ਇੱਥੇ। ਆ ਚੈੱਕ ਕਰ ਸਕਦੇ ਦੋਸਤੋ ਅਡਰ ਕੁਆਲਿਟੀ, ਵਾਕਈ ਦੁੱਧ ਦੇ ਦੂਗੀ ਦੋਸਤੋ, ਬਾਕੀ ਸਾਂਭ ਸੰਭਾਲ ਤੇ ਸੇਵਾ ਤੇ ਹੁੰਦਾ। ਲੈ ਚੱਲੋ ਵੀਰੇ। ਆ ਚੈੱਕ ਕਰ ਲਓ ਦੋਸਤੋ, ਬਹੁਤ ਸਾਂਭ ਸੰਭਾਲ ਵਾਲੀ ਵੈੜ ਆ ਦੋਸਤੋ, ਚੰਗੀ ਆ ਬਾਡੀ ਢਾਂਚੇ ਪੱਖੋਂ ਵੀ, ਅਡਰ ਕੁਆਲਿਟੀ ਪੱਖੋਂ ਵੀ, ਥਣ ਭਾਂਡਾ ਪੂਰਾ ਸਾਫ ਸੁਥਰਾ ਦੋਸਤੋ।
ਤੇ ਇਹਦਾ ਮੁੱਲ ਪ੍ਰਾਈਸ ਵੀਰੇ?
ਮੁੱਲ ਜੀ 60,000।
60 ਦੇਣ ਲੈਣ ਕੇ ਜਾਂ ਵਿੱਚੋਂ?
ਕੋਈ ਨਹੀਂ, ਕਰ ਦਿਆਂਗੇ ਮਾਨਤਾਨ ਜੀ।
ਕਈ ਵਾਰ ਦੂਰੋਂ ਨੇੜੇ ਦੋਸਤ ਮਿੱਤਰ ਆਉਂਦਾ ਨਾ, ਖੁੱਲਾ ਕਰ ਦੋਗੇ?
ਹਾਂਜੀ ਹਾਂਜੀ, ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਆ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੂੰ ਵੈੜ ਦੀ ਖਰੀਦਦਾਰੀ ਕਰਨੀ ਆ, ਪਸੰਦ ਆ ਵੈੜ, ਤਾਂ ਬਾਈ ਦਾ ਜੋ ਨੰਬਰ ਆ ਆਪਾਂ ਸਕਰੀਨ ਦੇ ਹੇਠਾਂ ਚੱਲਦਾ ਹੋਊਗਾ, ਤੁਸੀਂ ਲੈ ਸਕਦੇ ਹੋ। ਤੇ ਬਾਕੀ ਇੱਧਰ ਜੋ ਵੈੜ ਆ ਵੀਰੇ, ਇਹ ਕਿਵੇਂ ਆ ਬੱਸੀ, ਕਿਹੜੇ?
ਖੀਰੀ ਵੱਛੀ ਹੈ ਜੀ।
ਖੀਰੀ ਹੋਈ ਹੈ ਜੀ?
ਹਾਂਜੀ ਹਾਂਜੀ,
ਮੂੰਹੋਂ ਖੀਰੀ ਆ ਤੇ HF ਆ ਗਈ ਵੀਰੇ ਨਾ।
ਹਾਂ ਹਾਂਜੀ।
ਕੋਈ ਇਹਦਾ ਬਲੱਡ ਰਿਲੇਸ਼ਨ ਪਤਾ ਕੀ ਆ, ਬਲੱਡ ਵਗੈਰਾ?
ਬਲੱਡ ਦਾ ਤਾਂ ਨਹੀਂ ਪਤਾ ਜੀ, ਆਪਾਂ ਤਾਂ ਲਈ ਆ।
ਲਈ ਆ?
ਹਾਂਜੀ।
ਘਰ ਦੀ ਆ ਕਿ ਜਾਂ ਕਿਸੇ ਊਂ ਆਪਾਂ ਬਾਹਰੋਂ?
ਨਹੀਂ, ਆਪਾਂ ਪਿੰਡੋਂ ਹੀ ਲਈ ਆ।
ਪਿੰਡੋਂ ਲਈ ਆ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ, ਪਹਿਲਾਂ ਤਾਂ ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ।
16 ਮਹੀਨੇ ਉਮਰ ਹੈ ਇਹਦੀ।
ਠੀਕ ਹੈ, 16 ਮਹੀਨੇ ਉਮਰ ਹੋ ਗਈ।
ਹਾਂਜੀ।
ਤੇ ਮਾਂ ਦਾ ਦੁੱਧ ਦਾ ਰਿਕਾਰਡ ਵਗੈਰਾ ਕੋਈ?
ਮਾਂ ਦਾ ਤਾਂ ਸੀਗਾ ਜੀ 30-32 ਲੀਟਰ।
30-32 ਲੀਟਰ ਮਾਂ ਦਾ ਦੁੱਧ ਦਾ ਰਿਕਾਰਡ ਆ।
ਹਾਂਜੀ। ਥਣ ਥੁਣ ਚੰਗਾ ਲੱਗਿਆ, ਸੋਹਣਾ ਲੱਗਿਆ।
ਠੀਕ ਹੈ ਵੀਰੇ। ਹਾਂ ਦੇਖਿਓ, ਦੇਖ ਲਓ ਦੋਸਤੋ, ਹੁਣੇ ਕਰਮ ਵਾਲੇ ਦੀ ਝੋਲੀ, ਚਾਰੇ ਥਣ ਨਿਖੜਵੇਂ ਗੈਪ ਤੇ ਆ। ਖੋਲੋਗੇ ਵੀਰੇ?
ਉਹ ਹੋਲਡ ਨਹੀਂ।
ਹਾਂ, ਮਾੜਾ ਜਿਹਾ ਵੀ ਗੇੜਾ ਕਢਾ ਦਿਓ। ਬਾਕੀ ਦੋਸਤੋ ਤੁਹਾਨੂੰ ਦੱਸਿਆ ਵੀ ਬਾਈ ਸ਼ੌਂਕ ਜਾਂ ਤੌਰ ਤੇ ਲੈ ਕੇ ਆਉਂਦੇ ਆ, ਨਾਗੋਨਿਕ ਵਪਾਰ ਸ਼ੌਂਕ ਨਾਲ ਹੀ ਕਰਦੇ ਆ। ਤੇ ਚੰਗਾ ਜਾਨਵਰ ਲੈ ਕੇ ਆਉਣਾ। ਖੀਰੀ ਵੱਛੀ ਆ ਮੂੰਹੋਂ, HF। ਜੇ ਕੋਈ ਚੰਗੀ ਸਾਂਭ ਸੰਭਾਲ ਵਾਲਾ ਵੀਰ ਰੱਖੂਗਾ ਨਾ ਤਾਂ ਮੂਹਰੇ ਬਹੁਤ ਵਧੀਆ, ਜਿਵੇਂ ਕਹਦੀਏ ਆਪਾਂ ਵੇਚ ਸਕਦੇ ਆ ਤਿਆਰ ਕਰਕੇ ਇਹਨੂੰ ਚੰਗੇ ਰੇਟ ਦੇ ਵਿੱਚ। ਲੈ ਚਲੋ ਵੀਰ, ਬਚ ਕੇ ਬਚ ਕੇ ਬਚ। ਜੋ ਪ੍ਰਿੰਟ ਵਗੈਰਾ ਦੋਸਤੋ ਬਹੁਤ ਚੰਗਾ ਵੱਛੀ ਦਾ। ਤੇ ਮੁੱਲ ਪ੍ਰਾਈਜ਼ ਵੀਰੇ ਇਹਦਾ ਕੀ ਦੇਣ ਲੈਣ ਕਰਨਾ?
ਮੁੱਲ ਇਹਦਾ 25,000 ਜੀ।
25,000 ਤੇ ਦੇਣ ਲੈਣੀ ਆ ਕਿ ਜਾਂ ਵਿੱਚੋਂ ਮਾਨ?
ਹਾਂਜੀ। ਨਾ ਕਰ ਦਿਆਂਗੇ ਮਾਨਤਾਨ ਜੀ 1500 ਦਾ।
ਠੀਕ ਆ ਦੋਸਤੋ, ਬਾਈ ਨੇ ਜਮਾਂ ਬਿਲਕੁਲ ਜਾਇਜ਼ ਮੁੱਲ ਰੱਖਿਆ। ਜਿਵੇਂ ਆਪਾਂ ਹੁਣ ਦੇ ਸਮੇਂ ਨਾਲ ਦੇਖੀਏ, ਦੁੱਧ ਵਗੈਰਾ ਦੀ ਤੁਸ ਵਗੈਰਾ ਲਾ ਲਓ, ਬਾਕੀ ਸੂਆ ਵਗੈਰਾ ਲੰਘ ਚੁੱਕਿਆ ਨਾ।
ਜੀ ਹਾਂ।
ਤੇ ਬਾਕੀ ਹਾਂਜੀ ਹਾਂਜੀ ਹਾਂਜੀ, ਬਾਕੀ ਤੁਸੀਂ ਹਾਂਜੀ ਦੋਸਤੋ, ਸਾਡਾ ਫਰਜ਼ ਵੀਡੀਓ ਤੁਹਾਡੇ ਤੱਕ ਪਹੁੰਚਾਉਣ ਦਾ।
ਉਹ ਵੈਸੇ ਚੰਗੇ ਟੀਕੇ ਤੇ ਕੋਈ ਆ, ਮਾੜੇ ਦੇ ਨਹੀਂ। ਵੈਸੇ ਆਪਾਂ ਨੂੰ ਪਤਾ ਨਹੀਂ ਨਾਂ ਦਾ।
ਬਾਕੀ ਤੁਸੀਂ ਜੱਜਮੈਂਟ ਜੋ ਵੀ ਹੈ ਨਾ, ਰੇਟ ਪ੍ਰਾਈਜ਼ ਲਾ ਲਓ, ਕਿਸੇ ਵੀ ਪੱਖ ਤੋਂ ਤੁਸੀਂ ਆਪ ਖੁਦ ਕਰ ਲਿਓ। ਬਾਕੀ ਜਿਹੜਾ ਨੰਬਰ ਆ ਬਾਈ ਦਾ ਸਕਰੀਨ ਦੇ ਹੇਠਾਂ ਚੱਲਦਾ ਹੋਊਗਾ, ਤੇ ਜੋ ਵੀ ਮੁੱਲ ਪ੍ਰਾਈਜ਼ ਆ ਬਾਈ ਨੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਤਾ। ਤੇ ਜਿਹਨੂੰ ਵੀ ਕਿਸੇ ਨੂੰ ਵੈੜ ਦੀ ਜਾਂ ਵੱਛੀ ਦੀ ਲੋੜ ਹੋਵੇ ਤੇ ਉਹਨਾਂ ਨਾਲ ਖਰੀਦਦਾਰੀ ਕਰਨ ਲਈ ਬਾਈ ਦੇ ਘਰ ਆ ਕੇ ਜ਼ਰੂਰ ਤਸੱਲੀ ਕਰਿਓ, ਕਰਿਓ ਗੱਲਬਾਤ। ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ, ਲਾਈਕ। ਤਦ ਤੱਕ ਲਈ ਦੋਸਤੋ ਸਤਿ ਸ੍ਰੀ ਅਕਾਲ, ਮਿਲਦੇ ਹਾਂ ਇੱਕ ਨਵੀਂ ਵੀਡੀਓ ਤੇ। ਧੰਨਵਾਦ।